ਸੂਰਜ ਦੀ ਮੌਤ ਦਾ ਮਾਤਮ ਇੱਕ ਘਰ ਨਹੀਂ, ਸਾਰੇ ਪਿੰਡ ਵਿੱਚ ਸੀ। ਘਰ ਘਰ ਇਸ ਘਟਨਾ ਤੇ ਵਿਚਾਰਾਂ ਹੋ ਰਹੀਆਂ ਸਨ। ਕੋਈ ਕਿਸੇ ਸਿਰ ਤੇ ਕੋਈ ਕਿਸੇ ਸਿਰ ਦੋਸ਼ ਮੜ੍ਹਦਾ ਸੀ। ਇਸ ਦੇ ਉਲਟ ਕਈ ਮਨਚਲਿਆਂ ਵਾਸਤੇ ਇਹ ਹਾਸੇ ਠੱਠੇ ਦਾ ਕਾਰਨ ਵੀ ਸੀ। ਹਰ ਹਾਲ ਕਿਸੇ ਨਾ ਕਿਸੇ ਢੰਗ ਨਾਲ ਇਸ ਦੀ ਚਰਚਾ ਹਰ ਥਾਂ ਹੁੰਦੀ ਸੀ। ਹਰਪਾਲ ਦਾ ਮਨ ਵੀ ਇਸੇ ਗੱਲ ਵਿੱਚ ਉਲਝਿਆ ਹੋਇਆ ਸੀ। ਉਹ ਵੀ ਕੁਝ ਚਿਰ ਹਾਣੀਆਂ ਦੇ ਹਾਸੇ ਠੱਠੇ ਦਾ ਨਿਸ਼ਾਨਾ ਇੱਕ ਥਾਂ ਬਣਿਆ ਰਿਹਾ ਸੀ। ਇਹ ਕਾਰਨ ਸੀ ਕਿ ਉਹ ਘਰ ਵਿੱਚ ਕਿਸੇ ਨਾਲ ਅੱਜ ਖੁੱਲ੍ਹ ਕੇ ਨਹੀਂ ਸੀ ਬੋਲਦਾ। ਰਾਤ ਨੂੰ ਨਿੱਤ ਵਾਂਗ ਉਹ ਤੇ ਸੁਰਿੰਦਰ ਕੋਲੋਂ ਕੋਲ ਸੁੱਤੇ ਹੋਏ ਸਨ, ਪਰ ਦਿਲੋਂ ਥੋੜ੍ਹੇ-ਥੋੜ੍ਹੇ ਦੂਰ। ਹਰਪਾਲ ਸੁਰਿੰਦਰ ਨਾਲ ਕੁਝ ਨਾਰਾਜ਼ ਸੀ, ਪਰ ਉਸ ਨੂੰ ਇਸ ਦੇ ਕਾਰਨ ਦਾ ਵੀ ਪਤਾ ਨਹੀਂ ਸੀ। ਪਤੀ ਦੇ ਚੁੱਪ ਰਹਿਣ ਤੋਂ ਉਹ ਇਹ ਸਮਝ ਰਹੀ ਸੀ ਕਿ ਕੋਈ ਗੱਲ ਜ਼ਰੂਰ ਹੈ। ਉਹਨੇ ਗੁਜ਼ਰੇ ਸਮੇਂ ਦੀ ਇੱਕ ਇੱਕ ਘਟਨਾ ਤੇ ਝਾਤੀ ਮਾਰ ਕੇ ਵਿਚਾਰ ਕੀਤੀ, ਪਰ ਉਹਦੇ ਪਿੜ ਪੱਲੇ ਕੁਝ ਨਾ ਪਿਆ। ਉਹ ਦੋਵੇਂ ਆਪਸ ਵਿੱਚ ਕਦੇ ਰੁੱਸੇ ਨਹੀਂ ਸਨ ਤੇ ਨਾ ਉਹ ਕਿਸੇ ਨੂੰ ਰੁੱਸਣ ਦਾ ਮੌਕਾ ਹੀ ਦਿੰਦੀ ਸੀ। ਉਹ ਸੋਚਣ ਲੱਗੀ, ਖਬਰੇ ਮੇਰਾ ਭਰਮ ਹੀ ਹੋਵੇ, ਉਹ ਹਾਸੇ ਭਾਣੇ ਹੀ ਚੁੱਪ ਕੀਤੇ ਹੋਣ, ਐਵੇਂ ਮੈਨੂੰ ਖਿਝਾਉਣ ਬਦਲੇ। ਜਿਸ ਨਾਲ ਪਿਆਰ ਹੋਵੇ, ਕਈ ਵੇਰਾਂ ਉਹਨੂੰ ਖਿਝਾਉਣ ਵਿੱਚ ਬੜਾ ਸਵਾਦ ਆਉਂਦਾ ਏ, ਪਰ ਇਹ ਤਾਂ ਅੱਜ ਮਾਂ ਜੀ ਨਾਲ ਵੀ ਖੁੱਲ੍ਹ ਕੇ ਨਹੀਂ ਸਨ ਬੋਲੇ। ਹਰ ਹਾਲ ਪਤਾ ਕਰਨਾ ਚਾਹੀਦਾ ਏ। ਅੰਤ ਉਹਨੇ ਬੁਲਾਉਣ ਵਿੱਚ ਪਹਿਲ ਕਰਨ ਦਾ ਇਰਾਦਾ ਬਣਾ ਲਿਆ। ਉਹਨੂੰ ਇਹ ਨਾ ਸੁੱਝੇ ਕਿ ਗੱਲ ਕਿੱਥੋਂ ਸ਼ੁਰੂ ਕਰੇ। ਇਸ ਨਾਲੋਂ ਵੀ ਉਹ ਇਸ ਗੱਲੋਂ ਵਧੇਰੇ ਹੈਰਾਨ ਸੀ ਕਿ ਅੱਜ ਉਹਨੂੰ ਬੁਲਾਉਣ ਵਿੱਚ ਝਿਜਕ ਕਿਉਂ ਪ੍ਰਤੀਤ ਹੋ ਰਹੀ ਹੈ। ਇਸੇ ਵੇਲੇ ਉਹਦੇ ਕੰਨਾਂ ਵਿੱਚ ਚੰਦੋ ਦੇ ਰੋਣ ਦੀ ਆਵਾਜ਼ ਪਈ। ਉਹਦਾ ਦਿਲ ਦਰਦ ਨਾਲ ਭਰ ਗਿਆ। ਕੁਦਰਤ ਨੇ ਉਹਨੂੰ ਅਤਿ ਕੋਮਲ ਹਿਰਦਾ ਦਿੱਤਾ ਸੀ। ਉਹਨੂੰ ਆਪਣੀ ਚਿੰਤਾ ਭੁੱਲ ਗਈ ਤੇ ਚੰਦੋ ਦਾ ਦੁੱਖ ਸਾਹਮਣੇ ਆ ਗਿਆ। ਉਹ ਭਰੇ ਹੋਏ ਮਨ ਨਾਲ ਬੋਲੀ, ਵੇਖੋ ਨਾ ਜੀ, ਇਸ ਵਿਚਾਰੀ ਦੇ ਲੇਖ ਲਿਖਣ ਲੱਗਿਆਂ ਰੱਬ ਨੇ ਕਿੰਨੀ ਸਖਤੀ ਵਰਤੀ ਏ। ਹੂੰ ਊਂ। ਹਰਪਾਲ ਨੇ ਇਹ ਹੂੰ ਊਂ ਇੰਨੇ ਓਪਰੇ ਢੰਗ ਨਾਲ ਆਖੀ ਕਿ ਸੁਣ ਕੇ ਸੁਰਿੰਦਰ ਕੰਬ ਉੱਠੀ। ਉਹ ਪਾਸਾ ਪਰਤ ਕੇ ਪਤੀ ਦੇ ਚਿਹਰੇ ਵੱਲੇ ਵੇਖਣ ਲੱਗ ਪਈ। ਹਰਪਾਲ ਦੀ ਨਿਗਾਹ ਅਸਮਾਨ ਤੇ ਟਿਕੀ ਹੋਈ ਸੀ, ਜਿਵੇਂ ਉਹ ਤਾਰੇ ਗਿਣ ਰਿਹਾ ਹੁੰਦਾ ਹੈ। ਉਹਦੇ ਚਿਹਰੇ ਉੱਤੇ ਨਾਰਾਜ਼ਗੀ ਦੇ ਚਿੰਨ੍ਹ ਸਾਫ਼ ਦਿਸ ਰਹੇ ਸਨ, ਜਿਨ੍ਹਾਂ ਨੂੰ ਲੁਕਾਉਣ ਦੀ ਉਹ ਕੋਈ ਕੋਸ਼ਿਸ਼ ਨਹੀਂ ਕਰ ਰਿਹਾ ਸੀ। ਸਗੋਂ ਸੁਰਿੰਦਰ ਨੂੰ ਇਉਂ ਭਾਸਿਆ ਜਿਵੇਂ ਉਹ ਗੁੱਸੇ ਦੀਆਂ ਰੇਖਾਂ ਜਾਣ ਬੁੱਝ ਕੇ ਪ੍ਰਗਟ ਕਰ ਰਿਹਾ ਹੁੰਦਾ ਹੈ। ਸੁਰਿੰਦਰ ਸੋਚੀਂ ਪੈ ਗਈ। ਉਹ ਇਹ ਤਾਂ ਸਮਝ ਗਈ ਕਿ ਹਰਪਾਲ ਨਾਰਾਜ਼ ਹੈ, ਪਰ ਇਸ ਦਾ ਕਾਰਨ ਉਹਦੀ ਸਮਝ ਵਿੱਚ ਨਾ ਆਇਆ। ਉਹਨੇ ਪਤੀ ਦੀ ਆਵਾਜ਼ ਵਿੱਚ ਇੰਨਾ ਰੁੱਖਾਪਨ ਅੱਗੇ ਕਦੇ ਨਹੀਂ ਸੀ ਵੇਖਿਆ, ਜਿੰਨਾ ਅੱਜ ਇਹਨਾਂ ਦੋ ਅੱਖਰਾਂ ਹੂੰ ਊਂ ਵਿੱਚ ਸੀ। ਜਿੰਨਾ ਚਿਰ ਉਹ ਪਤੀ ਵੱਲੇ ਟਿੱਕ ਲਾਈ ਵੇਂਹਦੀ ਰਹੀ, ਇੰਨੇ ਸਮੇਂ ਵਿੱਚ ਹਰਪਾਲ ਨੇ ਇੱਕ ਵਾਰ ਵੀ ਉਹਦੇ ਵੱਲੇ ਨਿਗਾਹ ਨਾ ਪਰਤੀ। ਸੁਰਿੰਦਰ ਨੂੰ ਦਿਲ ਘਟਦਾ ਮਾਲੂਮ ਹੋਣ ਲੱਗਾ। ਉਹ ਹਰਪਾਲ ਨੂੰ ਬਾਹੋਂ ਫੜ ਕੇ ਹਲੂਣਦੀ ਹੋਈ ਬੋਲੀ, ਅੱਜ ਕੀ ਗੱਲ ਏ? ਇਹ ਇੰਨੀ ਰੁੱਖੀ ਆਵਾਜ਼ ਮੈਂ ਤੁਹਾਡੇ ਹੀ ਮੂੰਹੋਂ ਸੁਣ ਰਹੀ ਹਾਂ। ਜਿਵੇਂ ਉਹਨੂੰ ਕੰਨਾਂ ਤੇ ਯਕੀਨ ਨਹੀਂ ਸੀ ਆਇਆ ਕਿ ਉਹਦੇ ਪਤੀ ਦੀ ਆਵਾਜ਼ ਹੈ। ਜੀ।
ਹਰਪਾਲ ਦੀ ਇਹ ਜੀ ਪਹਿਲਾਂ ਨਾਲੋਂ ਵੀ ਫਿੱਕੀ ਸੀ, ਜਿਸ ਨੂੰ ਸੁਣ ਕੇ ਸੁਰਿੰਦਰ ਲੰਮੀ ਪਈ ਨਾ ਰਹਿ ਸਕੀ। ਉਹ ਇਉਂ ਛੇਤੀ ਨਾਲ ਉੱਠੀ ਜਿਵੇਂ ਵਿਛਾਈ ਵਿੱਚੋਂ ਸੂਈ ਚੁੱਭ ਗਈ ਹੋਵੇ। ਇੱਕ ਹੱਥ ਹਰਪਾਲ ਦੇ ਮੰਜੇ ਦੀ ਬਾਹੀ ਨੂੰ ਪਾ ਕੇ ਤੇ ਦੂਜੇ ਨਾਲ ਉਹਦਾ ਮੂੰਹ ਆਪਣੇ ਵੱਲੇ ਕਰਕੇ ਉਹ ਘਬਰਾਈ ਹੋਈ ਬੋਲੀ, ਕੀ ਹੋ ਗਿਆ ਏ ਤੁਹਾਨੂੰ? ਐਵੇਂ ਜਾਣ ਕੇ ਡਰਾਉਂਦੇ ਹੋ ਕਿ ਮੈਥੋਂ ਕੋਈ ਭੁੱਲ ਹੋ ਗਈ ਏ? ਐਤਕੀ ਹਰਪਾਲ ਨੇ ਅੰਦਰ ਦੀ ਗਰਮੀ ਨੂੰ ਬਾਹਰ ਨਿਕਲਣ ਵਾਸਤੇ ਰਾਹ ਦਿੱਤਾ ਤੇ ਵਿਅੰਗਪੂਰਕ ਸ਼ਬਦਾਂ ਵਿੱਚ ਕਿਹਾ, ਤੁਹਾਤੋਂ ਵੀ ਕੋਈ ਭੁੱਲ ਹੋ ਸਕਦੀ ਏ? ਇਸ ਵਾਕ ਨੇ ਸੁਰਿੰਦਰ ਨੂੰ ਤੜਪਾ ਦਿੱਤਾ, ਖਾਸ ਕਰ ਇਸ ਬਹੁਵਚਨ ਸੰਬੋਧਨ ਨੇ। ਉਹ ਤੁਹਾਥੋਂ ਦੀ ਥਾਂ ਤੈਥੋਂ ਕਹਿੰਦਾ ਤਾਂ ਫਿਰ ਵੀ ਉਹਨੂੰ ਇੰਨੀ ਤਕਲੀਫ ਨਾ ਹੁੰਦੀ। ਅੱਗੇ ਵੀ ਉਹ ਕਈ ਵਾਰ ਉਹਨੂੰ ਬਹੁਵਚਨ ਸੰਬੋਧਨ ਦੁਆਰਾ ਬੁਲਾਉਂਦਾ ਹੁੰਦਾ ਸੀ, ਉਦੋਂ ਜਦੋਂ ਪਿਆਰ ਵਿੱਚ ਦੋਵੇਂ ਬੇਸੁੱਧ ਹੋਣ ਜਾਂ ਉਹਦੀਆਂ ਸਹੇਲੀਆਂ ਕੋਲ ਹੋਣ। ਪਰ ਅੱਜ ਦੋਹਾਂ ਵਿੱਚੋਂ ਕੋਈ ਕਾਰਨ ਵੀ ਨਹੀਂ ਸੀ। ਅੱਜ ਇਸ ਵਿੱਚ ਨਾਰਾਜ਼ਗੀ, ਗੁੱਸਾ, ਤਾਅਨਾ, ਵਿਅੰਗ ਤੇ ਨਾ ਜਾਣਾ ਹੋਰ ਕੀ ਕੁਝ ਲੁਕਿਆ ਹੋਇਆ ਸੀ। ਕਿੰਨਾ ਚਿਰ ਸੁਰਿੰਦਰ ਚੁੱਪਚਾਪ ਪਤੀ ਦੇ ਚਿਹਰੇ ਵੱਲੇ ਬਿੱਤਰ-ਬਿੱਤਰ ਝਾਕਦੀ ਰਹੀ। ਉਹਦੀ ਬੋਲਣ ਸ਼ਕਤੀ ਜਿਵੇਂ ਉਹਨੂੰ ਅਸਲੋਂ ਜਵਾਬ ਦੇ ਗਈ ਸੀ। ਉਹ ਇਸ ਬਾਰੇ ਬੜਾ ਕੁਝ ਸੋਚਦੀ, ਪਰ ਉਹਨੂੰ ਕੁਝ ਵੀ ਸਮਝ ਨਾ ਆਉਂਦੀ। ਨਾ ਉਹਨੂੰ ਬੋਲਣ ਵਾਸਤੇ ਕੋਈ ਸ਼ਬਦ ਔੜਦਾ ਸੀ ਤੇ ਨਾ ਹੀ ਚੁੱਪ ਰਿਹਾ ਜਾਂਦਾ ਸੀ। ਉਹ ਜਰਾ ਕੁ ਹੋਰ ਪਤੀ ਵੱਲ ਉੱਲਰ ਕੇ ਬੋਲੀ, ਵੇਖੋ ਨਾ ਜੀ, ਮੇਰਾ ਦਿਲ ਬੈਠਾ ਜਾਂਦਾ ਜੇ, ਕੋਈ ਗੱਲ ਏ ਤਾਂ ਮੈਨੂੰ ਸਿੱਧੀ ਦੱਸ ਦਿਓ। ਅੰਤ ਮੈਂ ਤੇ ਤੁਸੀਂ ਕੋਈ ਦੋ ਤਾਂ ਨਹੀਂ। ਲੋਹੜੇ ਦਾ ਤਰਲਾ ਸੀ ਉਹਦੀ ਬੋਲੀ ਵਿੱਚ, ਜਿਸ ਨੇ ਹਰਪਾਲ ਨੂੰ ਆਪਣੇ ਪੈਂਤੜੇ ਤੋਂ ਹਿਲਾ ਦਿੱਤਾ। ਉਹ ਹਜ਼ਾਰ ਯਤਨ ਕਰਨ ਤੇ ਵੀ ਉਧਰੋਂ ਤੱਕਣੋਂ ਅੱਖਾਂ ਨੂੰ ਨਾ ਰੋਕ ਸਕਿਆ। ਸਦਾ ਹੱਸਦੀ ਰਹਿਣ ਵਾਲੀ ਸੁਰਿੰਦਰ ਦੇ ਲੂੰ ਲੂੰ ਵਿੱਚੋਂ ਉਹਨੂੰ ਦਰਦ ਸਿਮਦਾ ਨਜ਼ਰ ਆਇਆ। ਉਹ ਦਿਲ ਵਿੱਚ ਸੋਚਣ ਲੱਗਾ, ਕੀ ਇਸ ਥੋੜ੍ਹੀ ਜਿਹੀ ਗੱਲ ਨੇ ਇਹਦੇ ਸੋਹਲ ਦਿਲ ਉੱਤੇ ਇੰਨਾ ਅਸਰ ਕੀਤਾ ਏ? ਉਹਦਾ ਮਨ ਚਾਹਿਆ ਕਿ ਹੱਸ ਕੇ ਕਹਿ ਦੇਵੇ, ਮੇਰੀ ਲਾਜਵੰਤੀ, ਕੁਮਲਾ ਨਾ, ਕੋਈ ਖਾਸ ਗੱਲ ਨਹੀਂ। ਪਰ ਕੁਝ ਸੋਚ ਕੇ ਥੋੜ੍ਹਾ ਜਿਹਾ ਸਮਾਂ ਉਹਨੇ ਉਸੇ ਤਰ੍ਹਾਂ ਬਣੇ ਰਹਿਣ ਦਾ ਮਨ ਨਾਲ ਫੈਸਲਾ ਕਰ ਲਿਆ। ਹੁਣ ਪਹਿਲਾਂ ਵਰਗੀ ਨਾਰਾਜ਼ਗੀ ਉਹਦੇ ਦਿਲ ਵਿੱਚ ਨਹੀਂ ਸੀ। ਉਹ ਬਣਾਉਟੀ ਗੁੱਸਾ ਅੱਖਾਂ ਰਾਹੀਂ ਬਾਹਰ ਉਗਲਦਾ ਹੋਇਆ ਬੋਲਿਆ, ਪਰ ਤੂੰ ਉਹਦਾ ਸਹੇਲਪੁਣਾ ਛੱਡਣਾ ਏ ਜਾਂ ਨਹੀਂ? ਸੁਰਿੰਦਰ ਨੂੰ ਕਾਰਨ ਦਾ ਪਤਾ ਲੱਗਾ। ਉਹਦੀ ਘਬਰਾਹਟ ਕੁਝ ਘਟੀ। ਉਹ ਜਰਾ ਉਤਸ਼ਾਹ ਭਰੀ ਆਵਾਜ਼ ਵਿੱਚ ਬੋਲੀ, ਇਹ ਜੀ ਜਾਂ ਨਹੀਂ ਦਾ ਕੀ ਅਰਥ? ਇਸਤਰੀ ਤਾਂ ਪਤੀ ਬਦਲੇ ਬਾਕੀ ਸਾਰੀ ਦੁਨੀਆ ਦਾ ਸਹੇਲਪੁਣਾ ਛੱਡ ਸਕਦੀ ਏ। ਅੱਗੇ ਵੀ ਕਦੇ ਤੁਹਾਡੀ ਆਗਿਆ ਦਾ ਦਾਸੀ ਨੇ ਉਲੰਘਣ ਕੀਤਾ ਏ? ਇੱਕ ਵਾਰ ਫਿਰ ਹਰਪਾਲ ਦਾ ਮੁਸਕਰਾਉਣ ਨੂੰ ਦਿਲ ਕਰ ਆਇਆ। ਉਹਨੂੰ ਦੋ ਸ਼ਬਦ ਏ ਜੀ ਤੇ ਦਾਸੀ ਉਚੇਚੇ ਤੇ ਚੰਗੇ ਲੱਗੇ। ਉਹਨੇ ਸੁਰਿੰਦਰ ਦੀਆਂ ਅੱਖਾਂ ਵਿੱਚ ਤੱਕਿਆ, ਪਰ ਛੇਤੀ ਹੀ ਅੱਖਾਂ ਨੀਵੀਆਂ ਕਰ ਲਈਆਂ। ਨਾਲ ਹੀ ਉਹਨੂੰ ਦਿਲ ਪ੍ਰਗਟ ਕਰਨ ਵਾਸਤੇ ਇੱਕ ਨਵਾਂ ਮਜ਼ਮੂਨ ਲੱਭ ਗਿਆ। ਉਹ ਬੋਲਿਆ, ਕੀ ਹਰ ਇੱਕ ਇਸਤਰੀ ਹੀ ਇੱਕ ਪਤੀ ਬਦਲੇ ਬਾਕੀ ਦੁਨੀਆ ਛੱਡ ਸਕਦੀ ਏ? ਸੁਰਿੰਦਰ ਸਮਝ ਗਈ ਕਿ ਇਹ ਸਵਾਲ ਨਹੀਂ, ਬਹਿਸ ਦਾ ਮੁੱਢ ਹੈ। ਉਹ ਜਰਾ ਸੰਭਲ ਕੇ ਬੋਲੀ, ਜੇ ਉਸ ਜੋੜੀ ਨੂੰ ਇਸਤਰੀ ਪਤੀ ਕਿਹਾ ਜਾ ਸਕੇ ਤਾਂ।
ਅਜਿਹੇ ਜੋੜੇ ਵੀ ਹੁੰਦੇ ਨੇ ਜੋ ਹੁੰਦੇ ਹੋਏ ਵੀ ਪਤੀ ਪਤਨੀ ਨਹੀਂ ਹੁੰਦੇ। ਕਿਉਂ ਨਹੀਂ? ਤਾਂ ਚੰਦੋ ਤੇ ਗੰਡਾ ਸਿੰਘ ਪਤੀ ਪਤਨੀ ਨਹੀਂ ਸਨ? ਮਰਦ ਦੇ ਬਣਾਏ ਹੋਏ ਸਮਾਜ ਦੀ ਗੱਲ ਪੁੱਛਦੇ ਹੋ ਜਾਂ ਕੁਦਰਤ ਦੇ? ਮਰਦ ਦਾ ਬਣਾਇਆ ਹੋਇਆ ਸਮਾਜ ਝੂਠਾ ਹੈ? ਪਹਿਲਾਂ ਇਹ ਦੱਸ ਲਵੋ ਕਿ ਇਸਤਰੀ ਨੂੰ ਇਸ ਪ੍ਰਸ਼ਨ ਦਾ ਉੱਤਰ ਦੇਣ ਦਾ ਹੱਕ ਹੈ? ਹੱਕ ਕਿਉਂ ਨਹੀਂ, ਜਦ ਦੋਹਾਂ ਦਾ ਬਰਾਬਰ ਦਾ ਦਰਜਾ ਏ? ਇਹ ਤੁਹਾਡਾ ਚੰਗਾ ਦਿਲ ਬੋਲ ਰਿਹਾ ਏ ਜਾਂ ਗੁਰਬਾਣੀ ਦੀ ਸਿੱਖਿਆ? ਨਹੀਂ ਤਾਂ ਆਮ ਮਰਦ ਤੇ ਇਸਤਰੀ ਵਿੱਚ ਬਰਾਬਰ ਦਾ ਦਰਜਾ ਕਹਿਣ ਮਾਤਰ ਹੈ, ਅਮਲੀ ਤੌਰ ਤੇ ਨਹੀਂ। ਕਿਵੇਂ? ਕਿਤੇ ਸੱਠ ਸਾਲ ਦੀ ਬਿਰਧ ਇਸਤਰੀ ਤੇ ਪੰਦਰਾਂ ਸੋਲਾਂ ਸਾਲ ਦੇ ਗੱਭਰੂ ਮਰਦਾਂ ਦੇ ਲਾਵਾਂ ਫੇਰੇ ਹੋਏ ਨੇ? ਹਰਪਾਲ ਇੱਕ ਨਵੀਂ ਉਲਝਣ ਵਿੱਚ ਪੈ ਗਿਆ ਤੇ ਸੱਚਾਈ ਮੱਲੋ ਮੱਲੀ ਉਹਦੇ ਮੂੰਹੋਂ ਨਿਕਲ ਗਈ। ਨਹੀਂ। ਤੇ ਚੰਦੋ ਤੇ ਉਹਦੀ ਪਤਨੀ ਦੀ ਉਮਰ ਦਾ ਕਿੰਨਾ ਕੁ ਫਰਕ ਸੀ? ਹਰਪਾਲ ਨੂੰ ਉੱਤਰ ਕੋਈ ਨਾ ਔੜਿਆ। ਕੀ ਇੱਕ ਇਸਤਰੀ ਨੂੰ ਇੱਕ ਸਮੇਂ ਇੱਕ ਤੋਂ ਵੱਧ ਪਤੀ ਰੱਖਣ ਦਾ ਹੱਕ ਏ? ਤਾਂ ਤੁਸੀਂ ਹੁਣ ਇਹ ਹੱਕ ਚਾਹੁੰਦੀਆਂ ਹੋ? ਇਹ ਸਵਾਲ ਦਾ ਜਵਾਬ ਨਹੀਂ। ਇਸ ਵਿੱਚ ਮਰਦਾਵਾਂ ਰੋਹਬ ਬੋਲ ਰਿਹਾ ਏ। ਇਸ ਵਾਰਤਾਲਾਪ ਦਾ ਸੁਰਿੰਦਰ ਤੇ ਉਹਦੇ ਪਤੀ ਦੇਵ ਨਾਲ ਸੰਬੰਧ ਨਹੀਂ, ਮਰਦ ਤੇ ਇਸਤਰੀ ਨਾਲ ਹੈ। ਤੇ ਜੇ ਤੁਸਾਂ ਵੀ ਨਿਰੇ ਇੱਕ ਮਰਦ ਬਣ ਕੇ ਹੀ ਚਰਚਾ ਕਰਨੀ ਏ ਤਾਂ ਇਸਤਰੀ ਨੂੰ ਚੁੱਪ ਕਰਾਉਣ ਵਾਸਤੇ ਕਿਸੇ ਯੁਕਤੀ ਦੀ ਲੋੜ ਨਹੀਂ, ਇੱਕ ਝਿੜਕ ਹੀ ਕਾਫੀ ਏ। ਤੇਰਾ ਮਤਲਬ ਕਿ ਵੇਦ ਸ਼ਾਸਤਰ ਦੀ ਮਰਿਆਦਾ ਸਭ ਝੂਠੀ ਹੈ? ਝੂਠੀ ਨਾ ਸਹੀ, ਇੱਕ ਦਾਈ ਜ਼ਰੂਰ ਹੈ, ਕਿਉਂਕਿ ਸਭ ਸ਼ਾਸਤਰਾਂ ਦਾ ਕਰਤਾ ਮਰਦ ਹੈ ਤੇ ਕਾਨੂੰਨ ਘੜਨ ਲੱਗਿਆਂ ਹਰ ਕੋਈ ਆਪਣਾ ਲਾਭ ਮੁੱਖ ਰੱਖਦਾ ਏ। ਤਾਂ ਤੇਰੇ ਖਿਆਲ ਵਿੱਚ ਇਸਤਰੀਆਂ ਨੂੰ ਪਤੀਬ੍ਰਤ ਨਹੀਂ ਰਹਿਣਾ ਚਾਹੀਦਾ? ਇਹ ਐਵੇਂ ਢਕੌਂਸਲਾ ਏ। ਮਿਹਣਿਆਂ ਤੇ ਨਾ ਆਓ ਹੁਣ। ਪਤੀਬ੍ਰਤ ਇਸਤਰੀ ਦਾ ਸਭ ਤੋਂ ਉੱਤਮ ਸ਼ਿੰਗਾਰ ਏ। ਪਰ ਮੈਂ ਪੁੱਛਦੀ ਹਾਂ ਕਿ ਇਹ ਸ਼ਿੰਗਾਰ ਮਰਦ ਨੂੰ ਕਿਉਂ ਨਹੀਂ ਸਿਖਾਉਂਦਾ? ਮਰਦ ਨੂੰ ਬਦਚਲਣ ਹੋਣ ਵਾਸਤੇ ਕੌਣ ਕਹਿੰਦਾ ਏ? ਉਹ ਜੀ, ਮਰਦ ਤਾਂ ਬਦਚਲਣ ਹੁੰਦਾ ਹੀ ਨਹੀਂ, ਇਹ ਕਲੰਕ ਇਸਤਰੀ ਵਾਸਤੇ ਹੀ ਹੈ। ਮਰਦ ਇੱਕ ਦੇ ਹੁੰਦਿਆਂ ਦੂਜੀ, ਤੀਜੀ, ਚੌਥੀ ਗਿਣਤੀ ਦੀ ਗੱਲ ਵੀ ਨਹੀਂ, ਵਿਆਹ ਸਕਦਾ ਏ ਤੇ ਜਦੋਂ ਚਾਹਵੇ ਉਹਨਾਂ ਨੂੰ ਤਿਆਗ ਵੀ ਸਕਦਾ ਏ। ਪਰ ਇਸਤਰੀ ਇੱਕ ਵਾਰ ਬੁੱਢੇ, ਰੋਗੀ, ਐਬੀ ਭਾਵੇਂ ਕਿਸੇ ਤਰ੍ਹਾਂ ਦੇ ਮਰਦ ਦੇ ਲੜ ਲਾ ਦਿੱਤੀ ਜਾਵੇ ਤਾਂ ਮੌਤ ਤੋਂ ਉਰੇ ਉਹਦਾ ਛੁਟਕਾਰਾ ਨਹੀਂ। ਮਰਦ ਕਿਸੇ ਨਾਲ ਵੀ ਕੋਈ ਸੰਬੰਧ ਰੱਖੇ ਤਾਂ ਉਹ ਨਿਹਕਲੰਕ ਹੈ, ਉਲਾਮੇ ਤੋਂ ਬਰੀ ਹੈ, ਉਸ ਨੂੰ ਪੁੱਛਣ ਵਾਲਾ ਕੋਈ ਨਹੀਂ। ਪਰ ਇਸਤਰੀ ਤੋਂ ਮਜਬੂਰੀ ਜਾਂ ਭੁੱਲ ਭੁਲੇਖੇ ਕੋਈ ਗੱਲ ਹੋ ਜਾਵੇ ਤਾਂ ਉਹ ਬਦਚਲਣ, ਦੁਰਾਚਾਰਨ, ਪਾਪਣ ਤੇ ਹੋਰ ਰੱਬ ਜਾਣੇ ਕੀ ਕੀ ਖਿਤਾਬ ਉਹਦੇ ਨਾਮ ਨਾਲ ਮੜ੍ਹੇ ਜਾਂਦੇ ਨੇ। ਤੇਰੇ ਖਿਆਲ ਵਿੱਚ ਤਾਂ ਫਿਰ ਚੰਦੋ ਦਾ ਗੁਨਾਹ ਕੋਈ ਨਾ ਹੋਇਆ? ਜੇ ਮੈਂ ਤੁਸੀਂ ਮੈਥੋਂ ਪੁੱਛਦੇ ਹੋ ਤਾਂ ਮੈਂ ਉਹਨੂੰ ਹਜ਼ਾਰ ਵਾਰ ਗੁਨਾਹਗਾਰ ਕਹਾਂਗੀ, ਤੇ ਜੇ ਮੇਰੀ ਆਤਮਾ ਤੋਂ ਪੁੱਛੋ ਤਾਂ ਉਹ ਨਿਰਦੋਸ਼ ਹੈ। ਕਿਉਂ? ਕਿਉਂਕਿ ਮੈਂ ਤੁਹਾਡੀ ਦਾਸੀ ਹਾਂ ਤੇ ਮੇਰੀਆਂ ਨਜ਼ਰਾਂ ਵਿੱਚ ਹਰ ਕੋਈ ਉਸੇ ਤਰ੍ਹਾਂ ਦਾ ਹੈ ਜਿਸ ਤਰ੍ਹਾਂ ਦਾ ਉਹ ਮੇਰੇ ਪਤੀ ਦੇ ਖਿਆਲ ਵਿੱਚ ਹੈ। ਪਰ ਮੇਰੀ ਆਤਮਾ ਇਸਤਰੀ ਦੀ ਆਤਮਾ ਹੈ, ਤਾਂ ਇਸਤਰੀ ਜਾਤੀ ਦੇ ਸਿਧਾਂਤ ਅਨੁਸਾਰ ਉਹ ਵਿਭਚਾਰਨ ਨਹੀਂ।
ਮੈਂ ਉਸਦੇ ਵਿਭਚਾਰਨ ਹੋਣ ਜਾਂ ਨਾ ਹੋਣ ਤੇ ਬਹਿਸ ਨਹੀਂ ਕਰ ਰਹੀ। ਮੈਂ ਉਸ ਨੂੰ ਨਿਰਦੋਸ਼ ਕਿਹਾ ਹੈ। ਉਸਨੇ ਜੋ ਵੀ ਕੀਤਾ ਹੈ, ਚਾਅ ਨੂੰ ਨਹੀਂ ਕੀਤਾ। ਉਸ ਨਾਲ ਧੱਕਾ ਕੀਤਾ ਗਿਆ ਹੈ। ਉਹਨੇ ਆਪਣਾ ਸੱਤ ਵੇਚਿਆ ਨਹੀਂ। ਹਾਂ, ਉਹ ਇੱਕ ਰਾਖਸ਼ ਤੋਂ ਆਪਣਾ ਸੱਤ ਬਚਾ ਨਹੀਂ ਸਕੀ। ਪਰ ਮੈਂ ਪੁੱਛਦੀ ਹਾਂ ਕਿ ਇਸ ਵਿੱਚ ਵੀ ਇਸਤਰੀ ਦਾ ਵਾਧਾ ਹੈ ਜਾਂ ਮਰਦ ਦਾ? ਹਰਪਾਲ ਨੂੰ ਆਪਣੀ ਪੂਰੀ ਹਾਰ ਹੁੰਦੀ ਦਿਸੀ। ਇਸ ਪ੍ਰਸ਼ਨ ਦਾ ਉਹਦੇ ਕੋਲ ਕੋਈ ਉੱਤਰ ਨਹੀਂ ਸੀ। ਫਿਰ ਵੀ ਉਹ ਐਡੀ ਛੇਤੀ ਹਾਰ ਮੰਨਣ ਵਾਸਤੇ ਤਿਆਰ ਨਾ ਹੋਇਆ। ਉਹਨੇ ਗੱਲ ਨੂੰ ਹੋਰ ਪਾਸੇ ਤੋਰਨ ਵਾਸਤੇ ਕਿਹਾ, ਤੇ ਪਤੀ ਨੂੰ ਅਫੀਮ ਦੇਣੀ ਵੀ ਚੰਦੋ ਦਾ ਗੁਨਾਹ ਨਹੀਂ ਸੀ? ਸੁਰਿੰਦਰ ਉਸ ਵੱਲ ਵੇਖ ਕੇ ਮੁਸਕਰਾ ਪਈ, ਜਿਵੇਂ ਨਿਗਾਹ ਹੀ ਨਿਗਾਹ ਵਿੱਚ ਕਹਿ ਰਹੀ ਹੋਵੇ ਕਿ ਇਹ ਉਸ ਸਵਾਲ ਦਾ ਜਵਾਬ ਹੈ। ਕਹਿਣ ਲੱਗੀ, ਕੋਈ ਹੋਰ ਵੀ ਦੂਸ਼ਣ ਲੱਭਦਾ ਏ ਤਾਂ ਲਾ ਲਵੋ। ਅਫੀਮ ਦੇਣਾ ਪਾਪ ਏ ਤੇ ਨਿੱਤ ਨਵੇਂ ਸੂਰਜ, ਗਾਲੀਂ, ਮਿਹਣੇ, ਹੱਡ ਤੋੜਨੇ ਪੁੰਨ ਏ। ਪਰ ਇਹ ਮਰਦ ਤੇ ਮਰਦ ਦੇ ਬਣਾਏ ਹੋਏ ਸਮਾਜ ਦੀ ਵਰਤੋਂ ਏ ਨਾ। ਇਸਤਰੀ ਨੂੰ ਉਬਾਸਰਨ ਦਾ ਵੀ ਹੱਕ ਨਹੀਂ ਤੇ ਮਰਦ ਨੂੰ ਗਾਲੀਂ ਦੇਣ ਦਾ, ਝੂਠੀਆਂ ਊਜਾਂ ਲਾਉਣ ਦਾ, ਮਾਰਨ ਕੁੱਟਣ ਦਾ, ਸਭ ਕਾਸੇ ਦਾ ਹੱਕ ਹਾਸਲ ਹੈ। ਮੁੱਲ ਖਰੀਦੀ ਹੋਈ ਚੰਦੋ ਤੰਗ ਆ ਕੇ ਅਫੀਮ ਦੇਣ ਲੱਗੀ ਸੀ ਤੇ ਉਹਦੇ ਅੰਦਰ ਵਸਦੀ ਇਸਤਰੀ ਨੇ ਪਤੀ ਦੇ ਮੂੰਹ ਕੋਲ ਜਾਣ ਤੋਂ ਪਹਿਲਾਂ ਹੀ ਜ਼ਹਿਰ ਦਾ ਪਿਆਲਾ ਖੋਹ ਕੇ ਤੋੜ ਦਿੱਤਾ। ਪਰ ਉਹਦੀ ਡਾਂਗਾਂ ਨਾਲ ਲਹੂ ਲੁਹਾਨ ਹੋਈ ਹੋਈ ਲੁੱਚਦੀ ਲੋਥ ਨੂੰ ਵੇਖ ਕੇ ਮਰਦ ਨੂੰ ਤਰਸ ਨਾ ਆਇਆ। ਮੈਂ ਮੰਨਦਾ ਹਾਂ ਕਿ ਗੰਡਾ ਸਿੰਘ ਚੰਗਾ ਨਹੀਂ ਸੀ ਕਰਦਾ, ਪਰ ਚੰਦੋ ਨੂੰ ਆਪਣਾ ਫਰਜ਼ ਪਛਾਣਨਾ ਚਾਹੀਦਾ ਸੀ, ਨਾ ਕਿ ਉਹਦੇ ਮਗਰ ਜਾਣਾ ਚਾਹੀਦਾ ਸੀ। ਫਰਜ਼ ਦੀ ਕੈਦ ਨਿਰੀ ਚੰਦੋ ਵਾਸਤੇ ਹੀ ਸੀ ਜਾਂ ਕਿਸੇ ਹੋਰ ਵਾਸਤੇ ਵੀ? ਪਹਿਲਾਂ ਉਹਦੇ ਮਾਪਿਆਂ ਕੀ ਫਰਜ਼ ਪਛਾਣਿਆ? ਪੈਸਿਆਂ ਦੇ ਲਾਲਚ ਪਿੱਛੇ ਉਸ ਮਲੂਕੜੀ ਨੂੰ ਬੁੱਢੇ ਢੋਰ ਦੇ ਗਲ ਨਰੜ ਦਿੱਤਾ ਗਿਆ। ਬਾਬਾ ਪੋਤਰੀ ਨੂੰ ਸਮਾਜ ਨੇ ਪਤੀ ਪਤਨੀ ਬਣਨ ਵਾਸਤੇ ਮਜਬੂਰ ਕਰ ਦਿੱਤਾ। ਜਿਹਦੀ ਛਾਤੀ ਵਿੱਚ ਦਿਲ ਹੈ, ਉਹ ਇਸ ਕਾਨੂੰਨ ਨੂੰ ਮੰਨਣ ਲਈ ਤਿਆਰ ਹੋਵੇਗਾ। ਜੇ ਫਿਰ ਅਸੀਂ ਇਹ ਆਸ ਰੱਖੀਏ ਕਿ ਜਵਾਨੀ ਬੁਢਾਪੇ ਨੂੰ ਦਿਲੋਂ ਪਿਆਰ ਕਰੇ ਜਾਂ ਪਤੀ ਬ੍ਰਤ ਰਹੇ, ਤਾਂ ਇਹ ਇਨਸਾਫ ਏ? ਉਸ ਬੁੱਢੇ ਦਾ ਨਿੱਤ ਦਾ ਸਲੂਕ ਬੰਦਿਆਂ ਵਾਲਾ ਸੀ ਕਿ ਉਹ ਤੰਗ ਆ ਕੇ ਹੀ ਖੂਹ ਵਿੱਚ ਨਹੀਂ ਜਾ ਡਿੱਗੀ ਸੀ? ਅਫੀਮ ਦਾ ਮਿਹਣਾ ਦਿੰਦੇ ਹੋ, ਪਰ ਇਹ ਕੁਝ ਕਰਨ ਵਾਸਤੇ ਉਹਨੂੰ ਮਜਬੂਰ ਕਿਹਨੇ ਕੀਤਾ ਸੀ? ਤੇ ਅਖੀਰੀ ਗੱਲ ਵਿਭਚਾਰ ਦੀ, ਕੀ ਉਸ ਦੁਸ਼ਟ ਨੇ ਬਦੋ-ਬਦੀ ਉਹਦਾ ਸੱਤ ਨਹੀਂ ਤੋੜਿਆ? ਮਾਈ ਜਵੰਦੀ ਤੇ ਪੰਡਤ ਨੇ ਉਹਨੂੰ ਧਰਮੋਂ ਡੇਗਣ ਵਾਸਤੇ ਅੱਡੀ ਚੋਟੀ ਦਾ ਜ਼ੋਰ ਨਹੀਂ ਲਾਇਆ? ਜੇ ਨਿਰਬਲ ਚਿੜੀ ਨਿਰਦਈ ਬਾਜ ਤੋਂ ਆਪਣੇ ਪ੍ਰਾਣ ਨਾ ਬਚਾ ਸਕੇ ਤਾਂ ਉਹਨੂੰ ਗੁਨਾਹਗਾਰ ਕਹੋਗੇ? ਵਿਚਾਰੇ ਸੂਰਤ ਦੀ ਮੌਤ ਤੇ ਮਨਜੀਤ ਦੀ ਤਬਾਹੀ ਦਾ ਕਾਰਨ ਚੰਦੋ ਹੈ ਜਾਂ ਕੋਈ ਹੋਰ? ਤੁਹਾਡੇ ਇਨਸਾਫ ਤੇ ਹੀ ਛੱਡ ਦਈਏ ਤਾਂ ਤੁਸੀਂ ਉਸ ਨੂੰ ਪਾਪਣ ਕਹੋਗੇ ਜਾਂ ਦੇਵੀ? ਹਰਪਾਲ ਦੇ ਹਾਰਨ ਵਿੱਚ ਕੋਈ ਵੀ ਕਸਰ ਨਹੀਂ ਰਹਿ ਗਈ ਸੀ, ਪਰ ਆਖਰ ਉਹ ਮਰਦ ਸੀ ਤੇ ਮਰਦ ਵਿੱਚ ਇਹ ਸੁਭਾਵਿਕ ਕਮਜ਼ੋਰੀ ਹੈ ਕਿ ਉਹ ਇਸਤਰੀ ਕੋਲੋਂ ਹਾਰਿਆ ਹੋਇਆ ਵੀ ਹਾਰ ਮੰਨਣ ਨੂੰ ਤਿਆਰ ਨਹੀਂ ਹੁੰਦਾ। ਉਹ ਅੱਗੋਂ ਕੁਝ ਕਹਿਣਾ ਚਾਹੁੰਦਾ ਸੀ, ਪਰ ਕਹੇ ਕੀ? ਉਹਨੂੰ ਚੁੱਪ ਵੇਖ ਕੇ ਸੁਰਿੰਦਰ ਨੂੰ ਸ਼ਰਾਰਤ ਸੁੱਝੀ। ਉਹਦੀਆਂ ਅੱਖਾਂ ਵਿੱਚ ਤੱਕ ਕੇ ਮੁਸਕਰਾਉਂਦੀ ਹੋਈ ਬੋਲੀ, ਜੀ।
ਇਸ ਜੀ ਦਾ ਅਰਥ ਉਸ ਨੂੰ ਵੰਗਾਰਨਾ ਸੀ ਕਿ ਹੁਣ ਦਿਓ ਉੱਤਰ। ਹਰਪਾਲ ਨੂੰ ਮਰਦਾਨਾ ਅਣਖ ਨੇ ਟੁੰਬਿਆ ਤੇ ਉਹ ਫਿਰ ਗੁੱਸੇ ਵਿੱਚ ਆ ਕੇ ਬੋਲਿਆ, ਇਸ ਜੀ ਦਾ ਅਰਥ ਤਾਂ ਹੋਇਆ ਕਿ ਤੂੰ ਉਹਦਾ ਸੁਹੇਲਪੁਣਾ ਛੱਡਣਾ ਨਹੀਂ ਚਾਹੁੰਦੀ, ਸਗੋਂ ਹਿੱਕ ਤੇ ਤਾਣ ਰੱਖਣਾ ਚਾਹੁੰਦੀ ਏ। ਮੇਰੀ ਹੇਠੀ ਦਾ ਤੇਰੇ ਸਾਹਮਣੇ ਕੋਈ ਮੁੱਲ ਨਹੀਂ। ਸੁਰਿੰਦਰ ਸੋਹਲ ਕਲੀ ਇਹਨਾਂ ਗੁੱਸੇ ਭਰੇ ਵਾਕਾਂ ਦੀ ਗਰਮੀ ਨਾਲ ਕੁਮਲਾ ਗਈ ਤੇ ਗੱਲ ਨੂੰ ਸੁਖਾਵੇਂ ਪਾਸੇ ਪਰਤਣ ਵਾਸਤੇ ਬੋਲੀ, ਹੁਣ ਖੋਟਿਆਂ ਹਥਿਆਰਾਂ ਤੇ ਆ ਗਏ ਹੋ ਨਾ? ਮਰਦ ਜਦੋਂ ਹਾਰ ਜਾਂਦਾ ਏ ਉਦੋਂ ਗੁੱਸੇ ਹੋ ਪੈਂਦਾ ਏ ਤੇ ਜਦੋਂ ਮਰਦ ਨੂੰ ਗੁੱਸਾ ਆਵੇ ਉਹ ਇਸਤਰੀ ਤੇ ਕੱਢ ਲੈਂਦਾ ਏ, ਪਰ ਵਿਚਾਰੀ ਇਸਤਰੀ ਨੂੰ ਗੁੱਸਾ ਆਵੇ ਤਾਂ ਉਹ ਰੋ ਧੋ ਕੇ ਠੰਡਾ ਕਰ ਲੈਂਦੀ ਏ। ਲੜਨ ਵਾਸਤੇ ਇਸਤਰੀ ਕੋਲ ਇੱਕੋ ਹਥਿਆਰ ਹੰਝੂ ਹੀ ਹਨ ਤੇ ਮਰਦ ਕੋਲ ਧੱਫਾ, ਮੁੱਕੀ, ਡੰਡਾ, ਸੋਟਾ, ਬਹੁਤ ਕੁਝ। ਤੁਸੀਂ ਹੁਣ ਮੇਰੇ ਹੰਝੂ ਵੇਖਣਾ ਚਾਹੁੰਦੇ ਹੋ ਤਾਂ ਮੈਂ ਵੀ ਉਹਨਾਂ ਮਰਦਾਂ ਵਿੱਚੋਂ ਹੀ ਹੋਵਾਂਗਾ ਮਾਰਨ ਕੁੱਟਣ ਵਾਲਾ, ਹਰਪਾਲ ਨੇ ਜਰਾ ਖਿਝ ਕੇ ਕਿਹਾ। ਇਸ ਵਿੱਚ ਉਹਨੇ ਅਹਿਸਾਨ ਜਤਾਇਆ ਸੀ ਕਿ ਮੈਂ ਤੈਨੂੰ ਅੱਜ ਤੱਕ ਮਾਰਿਆ ਜਾਂ ਬੁਰਾ ਤੱਕ ਨਹੀਂ ਕਿਹਾ। ਸੁਰਿੰਦਰ ਦਾ ਪਹਿਲਾਂ ਤਾਂ ਦਿਲ ਚਾਹਿਆ ਕਿ ਉਸੇ ਤਰ੍ਹਾਂ ਇਸ ਗੱਲ ਦਾ ਵੀ ਉੱਤਰ ਦੇਵੇ, ਪਰ ਹੁਣ ਉਹ ਇਸ ਬਹਿਸ ਨੂੰ ਵਧੇਰੇ ਲੰਮਾ ਨਹੀਂ ਸੀ ਕਰਨਾ ਚਾਹੁੰਦੀ। ਉਹਨੇ ਗੱਲ ਨੂੰ ਹਾਸੇ ਵਿੱਚ ਬਦਲਣ ਦੇ ਖਿਆਲ ਨਾਲ ਕਿਹਾ, ਵੇਖੋ ਜੀ, ਬਹਿਸ ਤੁਹਾਡੀ ਮੇਰੇ ਨਾਲ ਏ। ਤੁਹਾਨੂੰ ਇਹ ਹੱਕ ਨਹੀਂ ਕਿ ਤੁਸੀਂ ਮੇਰੇ ਪਤੀ ਦੀ ਸ਼ਾਨ ਵਿੱਚ ਕੁਝ ਕਹੋ। ਮੈਂ ਇਹ ਨਹੀਂ ਸੁਣ ਸਕਦੀ। ਮੇਰਾ ਪਤੀ ਦੇਵਤਾ ਹੈ, ਪਿਆਰ ਦਾ ਮੁਜੱਸਮਾ ਏ, ਮਿੱਠ ਬੋਲਾ ਏ, ਉਹ ਮੇਰਾ ਸੱਜਣ ਸੁਆਮੀ। ਪਰ ਮੈਂ ਇੱਕ ਵੇਰਾ ਇੱਕ ਮਰਦ ਨੂੰ ਪਿਆਰ ਕੀਤਾ ਸੀ ਤਾਂ ਕੀ ਨਗੂਣੀ ਇੱਕ ਗਿੱਠ ਢਾਕੀ ਰੁਮਾਲ ਜਿਸ ਬਦਲੇ ਉਹਦੇ ਕੋਲੋਂ ਗੁੱਤ ਪਟਵਾਈ ਤੇ ਧੌਲਾਂ ਖਾਧੀਆਂ ਸਨ। ਬੜੀ ਮਿੱਠੀ ਟਕੋਰ ਸੀ ਜੋ ਹਰਪਾਲ ਨੂੰ ਫੁੱਲਾਂ ਨਾਲੋਂ ਵੀ ਕੋਮਲ ਜਾਪੀ। ਉਹਨੂੰ ਬਚਪਨ ਯਾਦ ਆ ਗਿਆ। ਛੋਟੀ ਜਿਹੀ ਸੁਰਿੰਦਰ ਉਹਦੀਆਂ ਅੱਖਾਂ ਵਿੱਚ ਆ ਵਸੀ। ਉਹਦਾ ਚਿੱਤ ਚਾਹਿਆ ਕਿ ਉਹ ਉਸੇ ਛਣ ਉਹਨੂੰ ਗਲਵੱਕੜੀ ਵਿੱਚ ਘੁੱਟ ਲਵੇ। ਹੁਣ ਉਹਦੇ ਦਿਲ ਵਿੱਚ ਗੁੱਸਾ ਨਹੀਂ, ਕੇਵਲ ਪਿਆਰ ਹੀ ਪਿਆਰ ਬਾਕੀ ਰਹਿ ਗਿਆ ਸੀ। ਉਹ ਇਸ ਸਵਾਦ ਨੂੰ ਜਰਾ ਹੋਰ ਵਧਾਉਣ ਵਾਸਤੇ ਕਹਿਣ ਲੱਗਾ, ਸੁਰਿੰਦਰ, ਮੈਂ ਤੇਰੀਆਂ ਸਾਰੀਆਂ ਮੰਨ ਲੈਂਦਾ ਹਾਂ, ਚੰਦੋ ਨਿਰਦੋਸ਼ ਸਹੀ, ਮੈਂ ਤੈਨੂੰ ਉਹਦਾ ਦਰਦ ਵੰਡਾਉਣ ਤੋਂ ਨਹੀਂ ਰੋਕਦਾ। ਪਰ ਇੱਕ ਗੱਲ ਦੱਸ, ਉਹਦੇ ਵਾਂਗ ਤੂੰ ਵੀ ਕਿਸੇ ਬੁੱਢੇ ਨਾਲ ਵਿਆਹੀ ਜਾਂਦੀ ਹੋ ਤਾਂ ਫੇਰ? ਫਿਰ ਮੈਂ ਤੁਹਾਨੂੰ ਪਿਆਰ ਕਰਦੀ। ਸੁਰਿੰਦਰ ਪਤੀ ਦੀ ਛਾਤੀ ਤੇ ਸਿਰ ਸੁੱਟ ਕੇ ਬੋਲੀ। ਸਾਰੇ ਰੁਸੇਵੇਂ ਦਾ ਇੱਕੇ ਵਾਕ ਨੇ ਮੁੱਲ ਮੋੜ ਦਿੱਤਾ ਤੇ ਉਹ ਦੋਵੇਂ।
Please like, share and subscribe.